KHABAR HUN TAK channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਕੁਲਦੀਪ ਸਿੰਘ ਦੀਪਾ। ਤਰਨਤਾਰਨ ਵਿੱਚ ਨਗਰ ਕੌਂਸਲ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਚੋਣ ਅਖਾੜੇ ਭਜਦੇ ਨਜ਼ਰ ਆ ਰਹੇ ਨੇ। ਆਪੋ ਆਪਣੀਆਂ ਵਾਰਡਾਂ ਵਿੱਚ ਉਮੀਦਵਾਰ ਜਦੋਜਹਿਦ ਕਰਦੇ ਪਏ ਨੇ ਤੇ ਜਿਹੜੇ ਵੋਟਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਵਾ। ਲਗਾਤਾਰ ਹੀ ਤਰਨਤਾਰਨ ਵਿੱਚ ਮੰਤਰੀ ਲਾਲਜੀਤ ਭੁੱਲਰ ਵੱਲੋਂ ਵੀ ਦੌਰੇ ਕੀਤੇ ਜਾ ਰਹੇ ਆ, ਵਾਰਡਾਂ 'ਚ ਮਿਲਿਆ ਜਾ ਰਿਹਾ ਵਾ, ਤਾਂ ਜੋ ਜਿਹੜੇ ਰੁੱਸੇ ਹੋਏ ਆ, ਉਹਨਾਂ ਨੂੰ ਮਨਾਇਆ ਵੀ ਜਾ ਰਿਹਾ। ਵਾਰਡ ਨੰਬਰ 10 ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਅੰਜੂ ਵਰਮਾ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਮਹਿਲਾ ਵਿੰਗ ਦੇ ਪ੍ਰਧਾਨ ਨੇ, ਉਹਨਾਂ 10 ਵਾਰਡ ਦੀ ਜਿਹੜੀ ਸੀਟ ਮਿਲੀ ਆ, ਇੱਥੋਂ ਚੋਣ ਲੜਨ ਜਾ ਰਹੇ ਨੇ। ਕੀ ਸਟ੍ਰੈਟਜੀ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਮੈਡਮ ਜੀ, ਬਹੁਤ ਬਹੁਤ ਸਵਾਗਤ ਚੈਨਲ ਤੁਹਾਡੇ।
ਬਹੁਤ ਬਹੁਤ ਜੀ ਤੁਹਾਡੇ ਪਹਿਲੇ, ਸਭ ਤੋਂ ਪਹਿਲੇ ਤੇ ਚੈਨਲ ਦਾ ਔਰ ਮੇਰੇ ਪੱਤਰਕਾਰ ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਸਾਡੇ ਬਾਰੇ ਇੰਨੀ ਵਧੀਆ ਸੋਚ ਰੱਖ ਕੇ ਸਾਡੇ ਨਾਲ ਚੱਲਦੇ ਆ। ਬਹੁਤ ਬਹੁਤ ਦਿਲੋਂ ਧੰਨਵਾਦ ਹੈ ਤੁਹਾਡਾ ਜੀ।
ਕੀ ਕਹਿਣਾ ਚਾਹੋਗੇ, ਬੜਾ ਫਸਵਾਂ ਮੁਕਾਬਲਾ ਵਾ ਤੇ ਸੀਟ ਵੀ ਵਕਾਰੀ ਆ, ਕੀ ਸਟ੍ਰੈਟਜੀ ਤਿਆਰ ਕੀਤੀ ਹੈ?
ਦੇਖੋ ਜੀ, ਸਟ੍ਰੈਟਜੀ ਮੇਰੀ ਜਿਹੜੀ ਇਹ ਆ ਕਿ ਵੇਖੋ, ਸਭ ਤੋਂ ਪਹਿਲੇ ਤੇ ਮੈਂ ਆਪਣੀ ਪਾਰਟੀ ਦਾ ਧੰਨਵਾਦ ਕਰਨਾ ਚਾਹਾਂਗੀ ਕਿ ਜਿਸ ਪਾਰਟੀ ਨੇ ਮੇਰੇ ਤੇ ਇੰਨਾ ਭਰੋਸਾ ਕਰਕੇ ਮੈਨੂੰ ਇਹ ਮਾਣ ਬਖਸ਼ਿਆ ਵਾ ਤੇ 10 ਨੰਬਰ ਵਾਰਡ ਤੋਂ ਮੈਨੂੰ ਜਿਹੜੀ ਇਹ ਸੀਟ ਦਿੱਤੀ ਆ। ਔਰ ਮੈਂ ਸਭ ਤੋਂ ਪਹਿਲੇ ਤੇ ਮੈਂ ਆਪਣੀ ਪਾਰਟੀ ਨੂੰ ਵਿਸ਼ਵਾਸ ਦਿਵਾਵਾਂਗੀ ਕਿ ਮੈਂ ਇਸ ਜਿਹੜੀ ਸੀਟ ਨੂੰ ਵੱਡੇ ਜਿਹੜੇ ਬਹੁਮਤ ਦੇ ਨਾਲ ਆ ਮੈਂ ਆਪਣੀ ਪਾਰਟੀ ਦੀ ਝੋਲੀ ਵਿੱਚ ਇਹ ਪਾਵਾਂਗੀ ਸੀਟ ਜਿੱਤ ਕੇ। ਸੋ ਜਿਹੜੀ ਸਟ੍ਰੈਟਜੀ ਹੈ ਕਿ ਵੇਖੋ, ਮੈਂ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਵਿਚਰਦੀ ਹਾਂ ਤੇ ਅੱਜ ਤੱਕ ਮੇਰੇ ਕਿਸੇ ਵਾਰਡ ਦੇ ਵਿੱਚੋਂ ਮੈਨੂੰ ਕੋਈ ਸ਼ਿਕਾਇਤ ਮੇਰੇ ਭੈਣ ਭਰਾ ਵੱਲੋਂ ਨਹੀਂ ਆਈ, ਕਿਉਂਕਿ ਮੈਂ ਅੱਧੀ ਆਵਾਜ਼ ਨਾਲ ਵੀ ਕੋਈ ਮੈਨੂੰ ਆਵਾਜ਼ ਦੇਵੇ ਕਿ ਮੇਰਾ ਕੰਮ ਆ ਤੇ ਮੈਂ ਔਨ the spot ਉਸ ਭੈਣ ਤੇ ਭਰਾ ਦੇ ਕੋਲ ਪਹੁੰਚਦੀ ਹਾਂ ਔਰ ਮੈਂ ਉਹਨਾਂ ਦੇ ਕੰਮ ਕਰਦੀ ਹਾਂ, ਕਿਉਂਕਿ ਜਿਹੜੇ ਸਾਡੀ ਸਰਕਾਰ ਦੇ ਕੰਮ ਆ ਜਿਹੜੇ ਕਿ ਜ਼ਮੀਨੀ ਜਿਹੜੇ ਪੱਧਰ ਤੋਂ ਜਿਹੜੇ ਚੱਲਦੇ ਪਏ ਆ। ਦੇਖੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪਾਰਟੀ ਨੇ ਹੁਣ ਤੱਕ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ, ਉਹਦੇ ਨਾਲੋਂ ਵੀ 10% ਵੱਧ ਹੀ ਜਿਹੜੇ ਕੰਮ ਉਹ ਕਰਵਾਏ ਗਏ। ਜਿਵੇਂ ਕਿ ਤੁਸੀਂ ਦੇਖੋ, ਹੋਸਪਿਟਲਾਂ ਦੇ ਵਿੱਚ ਅੱਜ ਗਰੀਬ ਲੋਕ ਜਿਹੜੇ ਆ ਦੁਆਵਾਂ ਦੇ ਰਹੇ ਆ ਕਿ ਜਿੱਥੇ ਫ੍ਰੀ ਦਵਾਈ, ਫ੍ਰੀ ਇਲਾਜ, ਸਾਰਾ ਕੁਝ। ਜਿਵੇਂ ਕਿ ਤੁਸੀਂ ਪਿਛਲੇ ਟਾਈਮ ਦੇ ਵਿੱਚ ਜਾਣਦੇ ਆ ਕਿ ਹੋਸਪਿਟਲਾਂ ਦੇ ਵਿੱਚ ਸਰਕਾਰੀ ਵਿੱਚ ਲੋਕੀ ਜਾਣ ਤੋਂ ਵੀ ਡਰਦੇ ਸੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅੱਜ ਹੋਸਪਿਟਲਾਂ ਦੀ ਨੁਹਾਰ ਇੰਨੀ ਜ਼ਬਰਦਸਤ ਹੋ ਗਈ ਆ, ਲੋਕ ਸਵੇਰ ਤੋਂ ਸ਼ਾਮ ਤੱਕ ਉੱਥੇ ਲਾਈਨਾਂ ਲਾ ਕੇ ਜਿਹੜੀ ਆ ਵੀ ਦਵਾਈ ਲੈ ਰਹੇ ਆ, ਇਲਾਜ ਕਰਵਾ ਰਹੇ ਆ। ਸੋ ਇਸੇ ਤਰ੍ਹਾਂ ਹੀ ਪੜ੍ਹਾਈ ਦਾ ਮਿਆਰ ਜਿਹੜਾ ਸਾਡੀ ਸਰਕਾਰ ਨੇ ਬਹੁਤ ਵਧੀਆ ਤਰੀਕੇ ਨਾਲ ਚੁੱਕਿਆ ਵਾ। ਔਰ ਤੁਸੀਂ ਦੇਖੋ ਕਿ ਇਹ ਜਿਹੜੇ ਕੰਮ ਆ, ਔਰ ਸਭ ਤੋਂ ਮੇਨ ਜਿਹੜਾ ਕੰਮ ਆ ਸਾਡਾ ਕਿ ਪਾਰਟੀ ਵੱਲੋਂ ਜਿਹੜਾ ਆਉਂਦਿਆਂ ਹੀ, ਪਾਰਟੀ ਬਣਦਿਆਂ ਹੀ ਜਿਹੜਾ ਉਹਨਾਂ ਨੇ ਬਿਜਲੀ ਦੀ ਸਹੂਲਤ ਜਿਹੜੀ ਲੋਕਾਂ ਨੂੰ ਦਿੱਤੀ, ਔਰ ਇਹ ਅੱਜ ਤੱਕ ਦਾ 75 ਸਾਲ ਦਾ ਇਤਿਹਾਸ ਹੈ ਕਿ ਕਿਸੇ ਪਾਰਟੀ ਨੇ ਨਹੀਂ ਕਰ ਸਕਿਆ, ਕਿਉਂਕਿ ਇੱਕੋ ਤਰ੍ਹਾਂ ਸਾਰੇ ਲੋਕਾਂ ਨੂੰ ਇੱਕ ਨਜ਼ਰ ਨਾਲ ਵੇਖਣਾ, ਇਹ ਵੀ ਇੱਕ ਬੜੀ ਵੱਡੀ ਜਿਹੜੀ ਆ ਉਹ ਖਾਸੀਅਤ ਆ ਪਾਰਟੀ ਵੱਲੋਂ ਜਿਹੜੀ ਕੀਤੀ ਗਈ ਆ। ਔਰ ਅੱਜ ਲੋਕੀ ਉਹ 600 ਯੂਨਿਟ ਦਾ ਆਨੰਦ ਮਾਣ ਰਹੇ ਆ। ਸੋ ਇੱਕ ਸਾਡਾ ਇਹ ਬੜਾ ਵੱਡਾ ਜਿਹੜਾ ਵਾ ਸਾਡੀ ਯੋਗਤਾ ਵਾ ਪਾਰਟੀ ਵੱਲੋਂ। ਔਰ ਅਸੀਂ ਕੰਮਾਂ ਦੇ ਆਧਾਰ ਦੇ ਉੱਤੇ ਜਿਹੜੇ ਅਸੀਂ ਵੋਟ ਲੋਕਾਂ ਕੋਲ ਮੰਗ ਰਹੇ ਆ, ਕਿਉਂਕਿ ਅਸੀਂ ਜਦੋਂ 22 ਦੇ ਵਿੱਚ ਵੀ ਲੋਕਾਂ ਨਾਲ ਇਹ ਮਿਲਦੇ ਸੀ, ਅਸੀਂ ਉਹਨਾਂ ਨੂੰ ਕਹਿੰਦੇ ਕਿ ਅਸੀਂ ਕੰਮ ਕਰਾਂਗੇ ਤਾਂ ਤੁਹਾਡੇ ਵਿੱਚ ਆਵਾਂਗੇ, ਨਹੀਂ ਤੇ ਨਹੀਂ ਆਵਾਂਗੇ। ਸੋ ਅੱਜ ਅਸੀਂ ਬੜੇ ਫਖਰ ਦੇ ਨਾਲ ਵਾਰਡਾਂ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਘੁੰਮ ਰਹੇ ਆ, ਕਿਉਂਕਿ ਸਾਡੀ ਪਾਰਟੀ ਨੇ ਕੰਮ ਕੀਤੇ ਆ ਔਰ ਕੰਮ ਦੇ ਉੱਤੇ ਅਸੀਂ ਅੱਜ ਆਪਣਾ ਸਿਰ ਫਖਰ ਨਾਲ ਉੱਚਾ ਕਰਕੇ ਆਪਣੀ ਵਾਰਡ ਦੇ ਵਿੱਚ ਜਾ ਕੇ ਲੋਕਾਂ ਕੋਲ ਵੋਟ ਮੰਗ ਰਹੇ ਆ। ਸੋ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਆਪਾਂ ਵਿਕਾਸ ਦਿਮਾਗ ਦੇ ਵਿੱਚ ਲੈ ਕੇ ਚੱਲੇ ਆ, ਕਿਉਂਕਿ ਤੁਹਾਨੂੰ ਵੀ ਪਤਾ ਕਿ ਇਹਨਾਂ 10-12 ਸਾਲਾਂ ਦੇ ਵਿੱਚ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ ਹੋਈ, ਕਿਉਂਕਿ ਜਦੋਂ ਕਿਸੇ ਵਾਰਡ ਦਾ ਮਾਈ ਬਾਪ ਨਾ ਨਾ ਹੋਵੇ ਤੇ ਉੱਥੇ ਕੰਮ ਨਹੀਂ ਹੋ ਸਕਦੇ। ਸੋ ਅਸੀਂ ਲੋਕਾਂ ਨੂੰ ਇਹੀ ਕਵਾਂਗੇ ਕਿ ਆਪਣੀ ਵਾਰਡ ਦੇ ਵਿੱਚੋਂ ਸਾਨੂੰ ਵੱਡੇ ਬਹੁਮਤ ਨਾਲ ਜਿਤਾਓ ਤੇ ਤੁਹਾਨੂੰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਤੁਹਾਨੂੰ ਇੱਕ ਵਾਰੀ ਇਹੋ ਜਿਹੇ ਕੰਮ ਕਰਕੇ ਵਿਖਾਵਾਂਗੇ ਕਿ ਤੁਹਾਡੇ ਦਿਲਾਂ ਦੇ ਵਿੱਚ ਇਹ ਜਿਹੜੀ ਚੀਜ਼ ਆ ਕਿਤੇ ਕਹਿਣ ਦੀ ਕਿਸੇ ਨੂੰ ਲੋੜ ਨਹੀਂ ਪਏਗੀ ਕਿ ਵਾਕਿਆ ਹੀ ਜਿਹੜੇ ਆ ਤੁਸੀਂ ਖੁਦ ਗਰੰਟੀ ਦਿਓਗੇ ਕਿ ਵਾਕਿਆ ਹੀ ਕੰਮ ਹੋਏ ਆ। ਸੋ ਮੈਂ ਲੋਕਾਂ ਨੂੰ ਇਹੀ ਕਵਾਂਗੀ ਕਿ ਇੱਕ ਆਪਣੀ ਭੈਣ ਤੇ, ਆਪਣੀ ਬੇਟੀ ਤੇ ਵਿਸ਼ਵਾਸ ਰੱਖ ਕੇ ਮੈਨੂੰ ਇਸ ਵਾਰਡ ਚੋਂ ਜਿਤਾਓ ਤੇ ਆਪਾਂ ਤੁਹਾਡੇ ਹਰ ਕੰਮ ਦੇ ਦੁੱਖ ਸੁੱਖ ਦੇ ਵਿੱਚ ਸਾਥ ਦਈਏ।
ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ? ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਾਅਦਾ ਕੀਤਾ ਕਿ ਜਿਹੜੀ ਇਹ 1000 ਰੁਪਇਆ ਦੇਣ ਦਾ, ਉਹ ਕਈ ਕਿਤੇ ਨਾ ਕਿਤੇ ਉਹ ਗੱਲ ਜ਼ਰੂਰ ਚੁੱਭਦੀ ਆ ਵੀ 3 ਸਾਲ ਹੋ ਚੱਲੇ, ਅਜੇ ਤੱਕ ਉਹ ਨਹੀਂ ਆ ਗਿਆ। ਕੀ ਲੱਗਦਾ ਵਾ ਜਦੋਂ ਬਾਹਰ ਜਾਂਦੇ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਆਉਂਦੀ ਕਿ ਜਾਂ ਅਜੇ ਮਹਿਲਾਵਾਂ ਨੂੰ ਵਿਸ਼ਵਾਸ ਹੈਗਾ ਵੀ ਮਿਲਣੇ ਮਿਲਣੇ?
ਦੇਖੋ, ਸਭ ਤੋਂ ਪਹਿਲੇ ਮੈਂ ਤੁਹਾਨੂੰ ਇਹ ਚੀਜ਼ ਕਵਾਂਗੀ ਕਿ ਆਮ ਆਦਮੀ ਪਾਰਟੀ ਤੇ ਲੋਕਾਂ ਦਾ ਵਿਸ਼ਵਾਸ ਪੱਕਾ ਹੋ ਚੁੱਕਾ ਵਾ, ਕਿਉਂਕਿ ਦੇਖੋ, ਜੇ ਆਪਾਂ 1000 ਰੁਪਏ ਵਾਲੀ ਗੱਲ ਕਰੀਏ ਨਾ, ਸਰਕਾਰ ਨੇ ਲੋਕਾਂ ਦੇ ਨਾਲ ਜਿਹੜਾ ਇੱਕ ਬੜਾ ਵੱਡਾ ਲੋਕਾਂ ਨੂੰ ਲਾਭ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ 1000 ਰੁਪਈਆ ਬਹੁਤ ਘੱਟ ਹੁੰਦਾ ਵਾ। ਅੱਜ ਪਰ ਘਰ ਦੇ ਵਿੱਚ ਵੇਖੋ, 5 ਤੋਂ 10,000 ਤੱਕ ਲੋਕਾਂ ਦਾ ਬਿਜਲੀ ਦਾ ਮਾਫ ਹੋ ਰਿਹਾ ਵਾ। ਔਰ ਵੇਖੋ, 1000 ਰੁਪਈਆ ਜ਼ਿਆਦਾ ਵਾ ਕਿ 10,000 ਰੁਪਈਆ ਜ਼ਿਆਦਾ, ਇਹ ਤੁਸੀਂ ਸੋਚੋ। ਬਾਕੀ ਸਰਕਾਰ ਨੇ ਹਰ ਗਰੰਟੀ ਪੂਰੀ ਕੀਤੀ ਆ, ਉਸ ਤੋਂ ਇਲਾਵਾ ਵੀ ਜਿਹੜੀਆਂ ਗਰੰਟੀਆਂ ਪੂਰੀਆਂ ਕੀਤੀਆਂ ਵਾ। ਸੋ ਇੱਕ 1000 ਰੁਪਏ ਵਾਲੀ ਗਰੰਟੀ ਹੈ ਜਿਹੜੀ ਕਿ ਆ ਹੁਣ ਕੱਲ੍ਹ ਜਾਂ ਪਰਸੋਂ ਜਿਹੜਾ ਸੈਸ਼ਨ ਆ ਰਿਹਾ, ਉਹਦੇ ਵਿੱਚ ਉਹਨਾਂ ਦਾ ਬਜਟ ਰੱਖ ਦਿੱਤਾ ਜਾਏਗਾ। ਔਰ ਸਰਕਾਰ ਜਿਹੜਾ ਕੰਮ ਕਹਿੰਦੀ ਉਹ ਕਰਕੇ ਵਿਖਾਉਂਦੀ ਆ। ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਕਿ ਬੀਬੀਆਂ ਦਾ 1000 ਰੁਪਈਆ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ, ਕਿਉਂਕਿ ਪਾਰਟੀ ਨੂੰ ਵੀ ਪਤਾ ਵਾ ਕਿ ਜਿਹੜੀ ਇਹ ਸਾਡੀ ਜਿੱਤ ਆ ਇੱਕ ਮਹਿਲਾਵਾਂ ਕਰਕੇ ਹੋਈ ਹੈ ਤੇ ਅਸੀਂ ਉਹਨਾਂ ਮਹਿਲਾਵਾਂ ਦਾ ਪੂਰਾ ਮਾਣ ਸਤਿਕਾਰ ਅਸੀਂ ਕਰਾਂਗੇ ਔਰ ਕਰ ਵੀ ਰਹੀ ਆ ਪਾਰਟੀ। ਔਰ ਅੱਜ ਅਸੀਂ ਜਦੋਂ ਵਾਰਡਾਂ ਵਿੱਚ ਜਾਂਦੇ, ਘਰ ਘਰ ਜਾਂਦੇ ਆ, ਇੱਕ ਮਹਿਲਾਵਾਂ ਜਿਹੜੀਆਂ ਵਾ ਉਹ ਸਾਡੇ ਦਿਲੋਂ ਨਾਲ ਜੁੜੀਆਂ ਹੋਈਆਂ ਵਾ ਔਰ ਸਾਨੂੰ ਉਹਨਾਂ ਨੂੰ ਵਿਸ਼ਵਾਸ ਆ ਕਿ ਜਿਹੜੀ ਸਾਡੀ ਸਾਰੀਆਂ ਗਰੰਟੀਆਂ ਪੂਰੀਆਂ ਕਰ ਸਕਦੇ ਉਹ 1000 ਰੁਪਏ ਵਾਲੀ ਇਹ ਵੀ ਗਰੰਟੀ ਜਿਹੜੀ ਉਹ ਬਹੁਤ ਵੱਡੇ ਪੱਧਰ ਤੇ ਜਾ ਕੇ ਪੂਰਾ ਕਰਨਗੇ।
ਫ੍ਰੀ ਬੱਸ ਸੇਵਾ ਚੱਲਦੀ ਪਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਸਾਰੇ ਜਾਣਦੇ ਹੀ ਹੋ ਜਿਵੇਂ ਕਿ ਕੋਈ ਕੰਪਲੇਂਟ ਨਹੀਂ ਹੈਗੀ। ਇਹ ਨਹੀਂ ਆ ਕਿ ਪਹਿਲੀਆਂ ਸਰਕਾਰਾਂ ਵਾਂਗੂ ਬਈ ਕਿਹਾ ਤੇ ਬੰਦ ਕਰ ਦਿੱਤਾ। ਕਿਹਾ ਜੇ ਸ਼ੁਰੂ ਕੀਤਾ ਵਾ ਤੇ ਉਹ ਪੂਰਾ ਨਿਭਾਇਆ ਵੀ ਆ। ਹੁਣ ਦੇਖੋ, ਜਿਵੇਂ ਬੱਸ ਦਾ ਸਫ਼ਰ ਆ, ਅੱਜ ਮਹਿਲਾਵਾਂ ਜਿਹੜੀਆਂ ਪੂਰਾ ਇਸ ਚੀਜ਼ ਦਾ ਆਨੰਦ ਲੈ ਰਹੀਆਂ ਵਾ। ਸੋ ਇਸੇ ਤਰ੍ਹਾਂ ਹੀ ਮੈਂ ਕਹਿੰਦੀ ਘਰਾਂ ਦੇ ਵਿੱਚ ਲੋਕੀ ਖੁਦ ਆਪ ਮੁਹਾਰੇ ਕਹਿੰਦੇ ਆ ਕਿ ਸਹੀ ਮਾਇਨਿਆਂ 'ਚ ਕੋਈ ਸਰਕਾਰ ਆਈ ਜਿਹਨੇ ਵਾਕਿਆ ਹੀ ਸਾਡੀ ਸੁਣਵਾਈ ਕੀਤੀ ਆ। ਸੋ ਇਹ 1000 ਰੁਪਏ ਵਾਸਤੇ ਮਹਿਲਾਵਾਂ ਉਤਾਵਲੀਆਂ ਨਹੀਂ ਆ, ਕਿਉਂਕਿ ਉਹਨਾਂ ਨੂੰ ਪਤਾ, ਕਿਤੇ ਨਾ ਕਿਤੇ ਵਿਸ਼ਵਾਸ ਆ ਕਿ ਜੇ ਸਾਰੀਆਂ ਉਹ ਗਰੰਟੀਆਂ ਪੂਰੀਆਂ ਕਰ ਸਕਦੇ ਤੇ ਇਹ ਵੀ ਸਾਡੀ ਗਰੰਟੀ ਪੂਰੀ ਹੈ, ਕਿਉਂਕਿ 5 ਸਾਲ ਦੇ ਵਿੱਚ ਗਰੰਟੀਆਂ ਪੂਰੀਆਂ ਕੀਤੀਆਂ, ਹਾਲੇ 5 ਸਾਲ ਪੂਰੇ ਥੋੜਾ ਹੈ।
ਬਿਲਕੁਲ ਬਿਲਕੁਲ। ਇਹ 10 ਨੰਬਰ ਦੇ ਵਾਰਡ ਦੇ ਜਿਹੜੀਆਂ ਵੇਖਦੇ ਪਏ ਦਰਸ਼ਕ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਉਹਨਾਂ ਨੂੰ?
ਮੇਰਾ ਆਪਣੇ 10 ਵਾਰਡ ਦੇ ਵਾਸੀਆਂ ਨੂੰ ਇਹੀ ਅਪੀਲ ਆ ਔਰ ਮੈਂ ਤੁਹਾਡੇ ਕੋਲੋਂ ਇਹੋ ਆਸ ਕਰਦੀ ਆ ਕਿ ਇੱਕ ਤੁਹਾਡੀ ਭੈਣ ਜਾਂ ਧੀ ਜਿਹੜੀ ਜੋ ਵੀ ਸਮਝ ਕੇ ਮੈਨੂੰ ਤੁਸੀਂ, ਇਹ ਜਿਹੜਾ ਪਾਰਟੀ ਨੇ ਮੈਨੂੰ ਮਾਣ ਬਖਸ਼ਿਆ ਔਰ ਤੁਸੀਂ ਸਾਰਿਆਂ ਨੇ ਮੈਨੂੰ ਮੇਰੇ ਨਾਲ ਚੱਲ ਕੇ, ਮੇਰੇ ਤੇ ਭਰੋਸਾ ਕਰਕੇ ਤੁਸੀਂ ਆਪਾਂ ਇਸ ਆਪਣੇ ਵਾਰਡ ਦਾ ਵਿਕਾਸ ਜਿਹੜਾ ਵਾ ਬੜੇ ਜੰਗੀ ਪੱਧਰ ਤੇ ਵੱਡੇ ਤੌਰ ਤੇ ਕਰਾਉਣਾ ਵਾ। ਸੋ ਮੇਰੇ ਤੇ ਵਿਸ਼ਵਾਸ ਕਰਕੇ ਤੁਸੀਂ ਵੋਟ ਜਿਹੜੀ ਮੈਨੂੰ ਪਾ ਕੇ ਕਾਮਯਾਬ ਕਰੋ ਤਾਂ ਕਿ ਮੈਂ ਤੁਹਾਡੀ ਆਵਾਜ਼ ਬਣ ਸਕਾਂ।
ਅਗਰ ਜਿੱਤ ਜਾਂਦੇ ਹੋ ਨਗਰ ਕੌਂਸਲ ਵਿੱਚ, ਮੇਅਰ ਦਾ ਚਿਹਰਾ ਕੀ ਲੱਗਦਾ, ਕਿਹਨੂੰ ਮਹਿਸੂਸ ਕਰਦੇ ਹੋ ਕਿ ਆਪਣੇ ਆਪ ਨੂੰ ਕਿ ਇਹ ਕਹਿੰਦੇ ਹੋ ਵੀ ਮੈਂ ਦਾਅਵੇਦਾਰ ਹੈਗੀ ਹਾਂ?
ਪਹਿਲੇ ਤੇ ਮੈਂ ਵੇਖੋ ਇੱਕ ਪਾਰਟੀ ਦੀ ਬਹੁਤ ਛੋਟੀ ਜਿਹੀ ਵਰਕਰ ਆ, ਮੈਂ ਹਾਲੇ ਇਹਦੇ ਬਾਰੇ ਤੁਹਾਨੂੰ ਕੁਝ ਨਹੀਂ ਕਹਿ ਸਕਦੀ, ਕਿਉਂਕਿ ਜੇ ਮੇਰੀ ਪਾਰਟੀ ਮੈਨੂੰ ਇਹ ਮਾਣ ਬਖਸ਼ੇਗੀ ਤੇ ਮੈਂ ਬੜੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗੀ। ਲੇਕਿਨ ਜਿਹੜੀ ਹੁਣ ਮੇਰੀ ਪਾਰਟੀ ਨੇ ਡਿਊਟੀ ਲਾਈ ਆ, ਮੇਰਾ ਫਿਲਹਾਲ ਉਹਦੇ ਵੱਲ ਧਿਆਨ ਆ ਕਿ ਮੈਂ ਉਹ ਡਿਊਟੀ ਜਿਹੜੀ ਆ ਕਰਕੇ ਆਪਣੀ ਪਾਰਟੀ ਨੂੰ ਵਿਖਾਵਾਂ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਅੰਜੂ ਵਰਮਾ, ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ। ਲੰਮੇ ਸਮੇਂ ਤੋਂ ਜਿਹੜੀ ਪਹਿਲਾਂ ਲੋਕਾਂ 'ਚ ਵਰਕਰੀ ਤੌਰ ਤੇ ਗਏ, ਫਿਰ ਪਾਰਟੀ ਨੇ ਅਹੁਦਾ ਦਿੱਤਾ ਤੇ ਅੱਜ 10 ਨੰਬਰ ਵਾਰਡ ਤੋਂ ਇਹ ਉਮੀਦਵਾਰ ਏ ਤੇ ਆਪਣੀ ਜਦੋਜਹਿਦ ਸਦਕੇ, ਕਿਉਂਕਿ ਬੜਾ ਲੰਮਾ ਸਮਾਂ ਹੁੰਦਾ ਵਾ, ਮਹਿਲਾਵਾਂ ਦੀਆਂ ਜਿਹੜੀਆਂ ਕੋਈ ਵੀ ਲੋੜ ਹੁੰਦੀ ਆ ਜਾਂ ਮਹਿਲਾਵਾਂ ਦੀ ਕੋਈ ਮੁਸ਼ਕਲ ਆਉਂਦੀ ਆ ਤਾਂ ਅੰਜੂ ਵਰਮਾ ਪਹਿਲ ਦੇ ਆਧਾਰ ਤੇ ਕੰਮ ਕਰਦੇ ਆ। ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਉਧਰ ਡਾਕਟਰ ਸੋਹਲ ਸਾਹਿਬ ਦੀ ਪਤਨੀ ਵੀ ਖਲੋਤੀ ਪਈ ਆ ਤੇ ਹੋ ਸਕਦਾ ਵਾ ਵੀ ਇਹਨਾਂ ਵਿੱਚੋਂ ਕੋਈ ਜਿੱਤ ਕੇ ਤੇ ਨਗਰ ਕੌਂਸਲ ਵਿੱਚ ਇੱਕ ਪ੍ਰਧਾਨ ਦੀ ਜਿਹੜੀ ਕੁਰਸੀ ਸਾਂਭ ਸਕਦਾ ਵਾ, ਕਿਉਂਕਿ ਇਹ ਦਾਅਵੇਦਾਰ ਬਣਦੇ ਨੇ, ਵਕਾਰੀ ਸੀਟ ਆ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਜਿੱਤਦੇ ਵੀ ਆ ਰਹੇ ਨੇ। ਤਾਂ ਹੁਣ ਵੇਖਣਾ ਇਹ ਹੋਏਗਾ ਵੀ ਜਿਹੜੀ ਵਾਰਡ ਨੰਬਰ 10 ਦੇ ਜਿਹੜੇ ਵੋਟਰ ਆ, ਇਹ ਇਹਨਾਂ ਨੂੰ ਫਤਵਾ ਦਿੰਦੇ ਕਿ ਨਹੀਂ ਦਿੰਦੇ। ਫਿਲਹਾਲ ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ।